ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਨਾਮ ਮੇਰਾ ਬਲਪ੍ਰੀਤ ਹੈ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਵੀਰੇ। ਇਹ ਧਨੌਲਾ ਮੰਡੀ ਦੇ ਨੇੜੇ ਰਹਿ ਜਾਂਦਾ ਤੇ ਇਧਰੋਂ ਬੜਬੜ ਦੇ ਵੀਰੇ।
ਠੀਕ ਹੈ ਜੀ, ਪਿੰਡ ਆ ਗਿਆ ਆਪਣਾ ਬਾਲੀਆਂ।
ਹਾਂ ਵੀਰੇ।
ਕੱਟੂ ਵਾਲੀਆਂ ਜਿਹੜੇ।
ਕੱਟੂ ਵਾਲੀਆਂ ਵੀਰੇ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
9530678722।
95300
6 78722।
ਠੀਕ ਹੈ ਜੀ, ਜਿਹੜੀ ਆਪਾਂ ਮੱਝ ਦੇਖ ਰਹੇ ਹਾਂ ਜੀ, ਕਿੰਨਵੇਂ ਸੂਏ ਜਾਣੀ ਕਿ?
ਇਹ ਤੀਜੇ ਸੂਏ ਲਈ ਆ।
ਠੀਕ ਹੈ ਜੀ।
ਹਾਂ ਜੀ।
ਕਿੰਨੇ ਕੁ ਦਿਨ ਬਾਕੀ ਨੇ ਜੀ?
ਇਹਦੇ ਜੀ ਬੰਨ 5 ਦਿਨ ਬਾਕੀ ਨੇ ਜੀ।
5 ਕੁ ਦਿਨ ਬਾਕੀ ਨੇ, ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਪਿਛਲੇ ਸੂਏ 17 ਲੀਟਰ ਦਾ ਰਿਕਾਰਡ ਰਿਹਾ ਜੀ।
ਠੀਕ ਹੈ ਜੀ, ਜਾਣੀ ਕਿ ਇਸ ਵਾਰ ਉਮੀਦ ਆਪਾਂ 18 ਤੋਂ 19 ਕਿਲੋ ਦੀ ਕਰਦੇ ਹਾਂ, ਜਾਣੀ ਕਿ ਦਊਗੀ।
ਹਾਂ ਜੀ।
ਠੀਕ ਹੈ ਜੀ, ਤੋਰਿਓ ਬਾਹਰ। ਤਾਂ ਤੁਸੀਂ ਦੇਖ ਸਕਦੇ ਹੋ ਜਿੰਦ ਜਾਨ ਦੇ ਵਿੱਚ ਆ, ਐਨ ਲਿੱਸੀ ਨਾਮੀ ਕਿਸੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ। ਲੇਵਾ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਹੈ। ਤੂੰ ਡਰਦਾ ਗਾ। ਲੇਵਾ ਵਗੈਰਾ ਤੁਸੀਂ ਚੈੱਕ ਕਰੋ, ਐਨ ਇੱਕ ਨੰਬਰ, ਸੋਹਣਾ ਮੁੱਠੀ ਵਾਲਾ ਥਣ ਲੱਗਾ, ਚੁਆਈ ਵਾਲਾ ਥਣ ਲੱਗਿਆ। ਤੁਸੀਂ ਦੇਖ ਸਕਦੇ ਹੋ ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਕੁੰਡੇ ਸਿੰਗ ਦੇ ਵਿੱਚ ਆ ਗਈ, ਪਿਓਰ ਮੋਹਰਾ ਦੀ ਆ ਗਈ ਜਿਹਨੂੰ ਆਪਾਂ ਕਹਿੰਦੇ ਆ।
ਬਸ ਵੀਰੇ, ਬਾਹਰੇ ਕੱਢੇ ਕਰਕੇ ਹੀ ਹੋਣੀ ਹੈ।
ਜੀ ਜੀ।
ਹਾਂ।
ਤਾਂ ਮਿਲਕ ਵੇਨਸ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਹੈ, ਕਿਸੇ ਪਾਸੇ ਲਿੱਸੀ ਨਾਮੀ ਨਹੀਂ, ਕੋਈ ਫੋਟ ਨਹੀਂ। ਇਸ ਹੋਏ ਹਨਾ ਜੀ?
ਹਾਂ ਵੀਰੇ, ਤੀਜੇ ਸੂਏ।
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਮੁੱਲ ਵੀਰੇ ਇਹਦਾ 1.70 ਹੈ ਵੀਰੇ।
ਮਾਣ ਤਾਣ ਹੋ ਜਾਊਗਾ ਜੀ?
ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਹੈ ਜੀ, ਤੇ ਇੱਕ ਮੋਹਰਾ ਨਸਲ ਦਾ ਝੋਟਾ ਆ ਗਿਆ ਜੀ, ਇਹ ਵੀ ਫੋਰ ਸੇਲ। ਉਮਰ ਕਿੰਨੀ ਹੈ ਜੀ?
ਇਹਦੀ ਏਜ ਹੈਗੀ ਆ ਵੀਰੇ 12 ਮਹੀਨੇ ਦੀ।
ਠੀਕ ਹੈ, ਤਾਂ ਉਮਰ ਇਹਦੀ ਆ ਗਈ ਜੀ?
ਇਹਦੀ ਉਮਰ ਹੈਗੀ ਵੀਰੇ 12 ਮਹੀਨੇ ਦੀ।
ਠੀਕ ਹੈ ਜੀ, ਤੇ ਇਹਦੀ ਮਾਂ ਜਾਣੀ ਕਿ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਵੀਡੀਓ ਦੇ ਵਿੱਚ, ਇਹ ਆਪਣੇ ਕਿੰਨੇ, ਸੌਰੀ, ਕਿੰਨੇ ਕਿਲੋ ਵਾਲੀ ਸੀਗੀ ਜੀ?
ਇਹ?